ਜਦ ਤੱਕ ਅਸੀਂ ਚਰਚਾ ਕਰ ਰਹੇ ਹਾਂ, ਤਦ ਤੱਕ ਸੋਨੇ ਦਾ ਭਾਅ 1 ਲੱਖ ਰੁਪਏ ਪ੍ਰਤੀ ਤੋਲਾ ਨੂੰ ਟੱਪ ਚੁੱਕਿਆ।
ਜਿਹਦਾ ਵਿਆਹ ਹੈਗਾ ਨਵੰਬਰ, ਦਸੰਬਰ, ਜਨਵਰੀ ਦੇ ਵਿੱਚ, ਉਹ ਪਲੀਜ਼ ਹਰ ਡਿਪ ਦੇ ਵਿੱਚ ਸੋਨਾ ਲੈਂਦੇ ਰਹਿਣ। ਜੇ 97, 98 ਆ ਵੀ ਗਿਆ ਔਰ ਤੁਸੀਂ ਅੱਜ 1 ਲੱਖ ਤੇ ਵੀ ਲੈਂਦੇ, ਕੋਈ ਜ਼ਿਆਦਾ ਫਰਕ ਨਹੀਂ ਹੈ।
ਤੁਸੀਂ ਸੁਜੈਸਟ ਕਰਦੇ ਹੋ ਕਿ ਸੋਨੇ ਦੇ ਵਿੱਚ investment ਕਰਨੀ ਚਾਹੀਦੀ ਹੈ?
ਜ਼ਰੂਰ ਹੋਣੀ ਚਾਹੀਦੀ। ਤੁਹਾਡਾ 10 ਤੋਂ 15% ਸੋਨੇ ਦੇ ਅੰਦਰ ਹੋਣਾ ਚਾਹੀਦਾ।
ਜੇ investment ਲਈ ਲੈਣਾ ਤਾਂ ਕਿਹੜਾ ਸੋਨਾ ਲੈਣਾ ਚਾਹੀਦਾ? ਗਹਿਣੇ ਲੈਣੇ ਚਾਹੀਦੇ ਨੇ ਜਾਂ ਓਰੀਜਨਲ ਕੋਈ ਬਿਸਕਿਟ ਲੈਣੇ ਚਾਹੀਦੇ?
ਅੱਜਕੱਲ ਬਹੁਤ ਸਾਰੇ ਮੀਡੀਅਮ ਆ ਗਏ।
ਜੇ ਉਹ ਬਿਸਕਿਟ ਲਿਆਂਦਾ ਹੈ ਕਿਸੇ ਵੀ ਤਰ੍ਹਾਂ ਦੇ investment ਦੇ ਲਈ, ਕੀ ਉਹ ਬਿਸਕਿਟ ਰੱਖ ਕੇ ਲੋਨ ਮਿਲ ਸਕਦਾ, ਉਹਨੂੰ ਲੈ ਸਕਦਾ?
RBI loan allow ਨਹੀਂ ਕਰਦਾ ਪਿਓਰ Gold ਦੇ, ਉਹ ਜੁਐਲਰੀ ਦੇ ਅਗੇਂਸਟ ਲੋਨ ਦੇਗੀ।
ਕਿੱਥੇ ਲਾਵਾਂ ਪੈਸਾ? Presented by SBIMutualFund, a partner for life. Co-presenter Stock Grow, market के मूव सीखो, 150 plus SEBI registered experts.
ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ SBIMutualFund presents ਕਿੱਥੇ ਲਾਵਾਂ ਪੈਸਾ, ਕੋ ਸਪਾਂਸਰਡ ਬਾय ਸਟਾਕ ਗਰੋ। ਅੱਜ ਦਾ ਮੁੱਦਾ ਬੇਹੱਦ ਖਾਸ, ਦੋ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ। ਪਹਿਲਾ ਮੁੱਦਾ ਹਰ ਆਮ ਖਾਸ ਨਾਲ ਜੁੜਿਆ ਹੋਇਆ ਮੁੱਦਾ ਸੋਨੇ ਦਾ। ਸੋਨਾ 1 ਲੱਖ ਰੁਪਏ ਤੋਲਾ ਪਾਰ ਹੋ ਚੁੱਕਾ ਹੈ, ਲਈਏ ਜਾਂ ਨਾ ਲਈਏ, ਇਸ ਕਨਫਿਊਜ਼ਨ ਨੂੰ ਦੂਰ ਕਰਾਂਗੇ। ਤੇ ਦੂਜਾ ਹੈਲਥ ਇੰਸ਼ੋਰੈਂਸ ਦਾ ਮੁੱਦਾ। ਪੰਜਾਬ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ, ਹਰ ਪੰਜਾਬੀ ਦਾ ਹੈਲਥ ਇੰਸ਼ੋਰੈਂਸ ਦਾ ਜ਼ਿੰਮਾ, ਠੇਕਾ ਹੁਣ ਸਰਕਾਰ ਦਾ ਹੋਏਗਾ। ਕਿੰਨਾ ਕੁ ਇਹ ਫਾਇਦੇਮੰਦ ਹੋਏਗਾ ਕਿ ਆਪਣੀਆਂ ਮੈਡੀਕਲ ਇੰਸ਼ੋਰੈਂਸ ਜਾਂ ਹੈਲਥ ਇੰਸ਼ੋਰੈਂਸ ਨੇ ਜਿਹੜੀਆਂ ਉਹ ਕੰਟੀਨਿਊ ਰੱਖੀਆਂ ਜਾਣ ਜਾਂ ਨਹੀਂ ਰੱਖੀਆਂ ਜਾਣ, ਇਹਨਾਂ ਦੋਵੇਂ ਮੁੱਦਿਆਂ ਤੇ ਚਰਚਾ ਕਰਾਂਗੇ। ਆਓ ਸ਼ੁਰੂ ਕਰਦੇ ਹਾਂ ਕਿੱਥੇ ਲਾਵਾਂ ਪੈਸਾ। ਮੇਰੇ ਨਾਲ ਮੌਜੂਦ ਨੇ ਭਵਮੀਤ ਸਿੰਘ ਟਾਈਗਰ ਚੰਡੋਕ ਸਾਹਿਬ, MD ਨੇ ਟਾਈਗਰ ਵੈਲਥ ਪ੍ਰਾਈਵੇਟ ਲਿਮਟਿਡ ਦੇ, ਮਸ਼ਹੂਰ ਅਰਥ ਸ਼ਾਸਤਰੀ ਨੇ, ਬੜੀ ਸਟੀਕ ਤੇ ਸਹੀ ਗੱਲ ਕਰਦੇ ਨੇ। ਚੰਡੋਕ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਚੰਡੋਕ ਸਾਹਿਬ, ਪਹਿਲਾਂ ਤਾਂ ਉਹਨਾਂ ਲੋਕਾਂ ਦੇ ਲਈ ਚਾਨਣਾ ਪਾਓ ਜਿਨ੍ਹਾਂ ਲੋਕਾਂ ਨੇ ਵਿਆਹ ਧਰੇ ਹੋਏ ਨੇ, ਨਵੰਬਰ ਮਹੀਨਾ ਆਉਣ ਵਾਲਾ ਹੈ। ਆਪਾਂ ਨੂੰ ਵੀ ਪਤਾ ਹੈ ਕਿ ਇੰਡੀਆ ਦੇ ਵਿੱਚ ਸਭ ਤੋਂ ਪੀਕ ਸੀਜ਼ਨ ਹੈ ਜਿਹੜਾ ਉਹ ਲਗਭਗ ਨਵੰਬਰ ਤੋਂ ਸ਼ੁਰੂ ਹੋ ਕੇ ਜੈਨ ਐਂਡ ਤੱਕ ਚੱਲਦਾ ਹੈ। ਅਜਿਹੇ ਦੇ ਵਿੱਚ ਸੋਨਾ, ਜਿਊਲਰੀ ਹੈ ਜਿਹੜੀ, ਉਹ ਬਣਾਉਣ ਦੇ ਲਈ ਕੋਸ਼ਿਸ਼ਾਂ ਹੁਣੇ ਤੋਂ ਹੀ ਸ਼ੁਰੂ ਹੋ ਜਾਂਦੀਆਂ ਨੇ, ਪਰ ਸੋਨਾ ਲੱਖ ਰੁਪਏ ਕ੍ਰਾਸ ਕਰ ਗਿਆ, ਹੁਣ ਲੋਕ ਕਰਨ ਕੀ?
ਜੀ, thank you Harpreet ਜੀ, ਤੁਸੀਂ ਸ਼ੋਅ 'ਚ ਮੈਨੂੰ ਬੁਲਾਇਆ।
ਜੀ।
ਔਰ ਇਹ ਬੜਾ ਹੀ ਟੌਪਿਕ ਗਰਮਾਇਆ ਹੋਇਆ ਕਿ ਸੋਨੇ ਦਾ ਕਰੀਏ ਕੀ। ਜਨਵਰੀ 2025, ਮੈਂ 6 ਤੋਂ 7 ਮਹੀਨੇ ਪੁਰਾਣੀ ਗੱਲ ਕਰ ਰਿਹਾ, ਤੇ 80,000 ਦੇ ਨੇੜੇ ਗੇੜੇ ਤੇੜੇ ਤੇ ਸੋਨਾ ਸੀਗਾ ਇੱਕ ਤੋਲਾ, ਜਿਹਨੂੰ ਅਸੀਂ 10 ਗ੍ਰਾਮ ਬੋਲਦੇ ਆ।
ਜੀ।
ਉਹ ਮਈ ਦੇ ਵਿੱਚ ਪਹਿਲੀ ਵਾਰ 1 ਲੱਖ ਟੱਪਿਆ, ਫਿਰ ਉਹਦੇ ਬਾਅਦ ਗਿਰਦਾ ਗਿਰਦਾ 94 95,000 ਤੇ ਹੋ ਗਿਆ ਔਰ ਅੱਜ ਫਿਰ 1,01,785 ਰੁਪਏ ਤੇ ਪਹੁੰਚ ਗਿਆ ਤੋਲਾ। ਸੋ ਜਦ ਵੀ ਵਰਲਡ 'ਚ ਅਨਸਰਟਨਿਟੀ ਹੁੰਦੀ ਹੈ, ਲੋਕੀ ਨਾ ਸੋਨੇ ਦੀ ਤਰਫ ਰੁਝਾਨ ਰੱਖਦੇ ਆ, ਭਾਵੇਂ ਲੈਣ ਚਾਹੇ ਨਾ ਲੈਣ।
ਜੀ।
ਇੱਕ ਐਕਸਪੈਕਟੇਸ਼ਨ ਹੁੰਦੀ ਹੈ ਕਿ Gold ਨੂੰ ਅਸੀਂ ਸੇਫ ਹੈਵਨ ਜਾਂ ਇਹਦਾ ਕੰਸੀਡਰ ਕਰਦੇ ਆ।
ਜੀ।
ਪਰ ਇਹਦੇ ਤੁਸੀਂ ਬਹੁਤ ਵੱਡੀ ਗੱਲ ਕਹੀ, ਲੋਕਾਂ ਦੇ ਦਿਮਾਗ 'ਚ ਕਸ਼ਮਕਸ਼ ਚੱਲ ਰਹੀ ਹੈ, ਇੱਕ ਕਨਫਿਊਜ਼ਨ ਚੱਲ ਰਹੀ ਕਿ ਵਿਆਹ ਆ ਰਹੇ ਨੇ, ਅਸੀਂ ਥੋੜਾ ਸੋਨਾ ਲੈ ਲਿਆ, ਅੱਗੇ ਲਈਏ ਨਾ ਲਈਏ। ਮੈਂ ਤੁਹਾਡੇ ਪੁਰਾਣੇ ਐਪੀਸੋਡ 'ਚ ਵੀ ਇੱਕ ਗੱਲ ਆਖੀ ਸੀਗੀ ਕਿ ਡਿਪਸ ਦੇ ਉੱਤੇ ਸੋਨਾ ਪਲੀਜ਼ ਲੈਂਦੇ ਰਹੋ।
ਜੀ।
ਜਿਹਦਾ ਵਿਆਹ 3 ਤੋਂ 6 ਤੱਕ 6 ਮਹੀਨੇ ਸੀਗੇ, ਹੁਣ ਸ਼ਾਇਦ 4 ਮਹੀਨੇ ਰਹਿ ਗਏ ਹੋਣੇ ਆ। ਜਿਹਦਾ ਵਿਆਹ ਹੈਗਾ ਨਵੰਬਰ, ਦਸੰਬਰ, ਜਨਵਰੀ ਦੇ ਵਿੱਚ, ਉਹ ਪਲੀਜ਼ ਹਰ ਡਿਪ ਦੇ ਵਿੱਚ ਸੋਨਾ ਲੈਂਦੇ ਰਹਿਣ ਜਿੰਨਾ ਕੁ ਉਹਨਾਂ ਨੂੰ ਲੱਗਦਾ ਬਕਾਇਆ ਸੋਨਾ ਹੈ ਲੈਣਾ ਚਾਹੀਦਾ ਹੈ। ਇਹ ਵੇਟ ਨਾ ਕਰਦੇ ਰਹਿਣ ਕਿ ਵੀ ਅਸੀਂ ਨੇੜੇ ਲਈਏ। ਜੇ 97 98 ਆ ਵੀ ਗਿਆ ਔਰ ਤੁਸੀਂ ਅੱਜ 1 ਲੱਖ ਤੇ ਵੀ ਲੈਤੇ, ਕੋਈ ਜ਼ਿਆਦਾ ਫਰਕ ਨਹੀਂ ਹੈ। ਉਸ ਅਨਸਰਟਨਿਟੀ ਨੂੰ ਹਟਾਓ ਤੇ ਤੁਸੀਂ ਡਿਪਸ ਦੇ ਵਿੱਚ ਪਲੀਜ਼ ਸੋਨਾ ਲੈਂਦੇ ਰਹੋ ਤਾਂ ਕਿ ਤੁਹਾਨੂੰ ਸ਼ੌਕ ਨਾ ਲੱਗੇ।
ਬਿਲਕੁਲ ਠੀਕ। ਚੰਡੋਕ ਸਾਹਿਬ, ਕਿੰਨੀ ਕੁ ਤੁਹਾਨੂੰ ਆਸ ਹੈਗੀ ਹੈ ਕਿ ਡਿਪ ਹੋਏਗਾ ਸੋਨਾ ਹੁਣ ਜਲਦੀ ਜਲਦੀ?
ਸਰ, ਡਿਪ ਹੁੰਦਾ ਹੈ। ਜਦ ਵੀ ਕੋਈ ਚੀਜ਼ ਭੱਜਦੀ ਹੈ, ਇੱਕ ਵਾਰ ਸੈਲਿੰਗ ਆਂਦੀ ਹੈ, ਕਿਉਂਕਿ ਹੁੰਦਾ ਕੀ ਹਰਪ੍ਰੀਤ ਜੀ, ਇਹ ਸੋਨਾ ਅਮੂਮਨ ਬੰਦਾ ਇਸ ਸਪੇਸ ਦੇ ਵਿੱਚ ਤਦੀ ਹੈ ਜਦ ਸਰਕਾਰਾਂ ਇਨਵੋਲਵ ਹੁੰਦੀ ਹੈ। ਆਮ ਬੰਦੇ ਦੇ ਖਰੀਦਣ ਨਾਲ ਸੋਨਾ ਘੱਟ ਵੱਧ ਸਕਦਾ ਹੈ, ਲੇਕਿਨ ਮਤਲਬ 500 ਹਜ਼ਾਰ ਨਾਲ ਕਦੀ ਨਹੀਂ ਹੋ ਸਕਦਾ ਹਰਪ੍ਰੀਤ ਜੀ।
ਮਤਲਬ ਐਡਾ ਐਡਾ ਹਾਈ ਨਹੀਂ ਜਾਂਦਾ। ਹੂੰ ਹੂੰ
80,000 ਤੋਂ ਲੈ ਕੇ 1 ਲੱਖ ਜਦ ਤੱਕ ਸਵਰਨ ਗਵਰਨਮੈਂਟਸ ਇਨਵੋਲਵ ਨਹੀਂ ਹੈ, ਹੋ ਹੀ ਨਹੀਂ ਸਕਦਾ।
ਹੂੰ
ਚਾਈਨਾ ਨੇ ਬਹੁਤ ਸਾਰਾ Gold ਪੰਪ ਕੀਤਾ ਸੀ, ਯੂਰਪ ਦੀ ਬਹੁਤ ਸਾਰੀਆਂ ਕੰਟਰੀ ਨੇ ਪੰਪ ਕੀਤਾ ਸੀ, because Russia Ukraine ਦੀ ਵਾਰ ਨਹੀਂ ਰੁਕ ਰਹੀ ਹੈ ਔਰ ਯੂਕਰੇਨ ਇੱਕ ਬੜਾ ਫੂਡ ਬਾਉਲ ਆਫ ਯੂਰਪ ਵੀ ਕਿਹਾ ਜਾਂਦਾ ਹੈ।
ਹੂੰ ਹੂੰ ਹੂੰ
ਉਹਦੇ ਕਰਕੇ ਉਹਨਾਂ ਨੂੰ ਟ੍ਰੇਡਿੰਗ ਦੇ ਵਿੱਚ Gold ਦੀ ਬੜੀ ਹੈਲਪ ਹੁੰਦੀ ਹੈ। ਇਟਲੀ ਔਰ ਯੂਕੇ, ਕਈ ਸੈਂਟਰਲ ਗਵਰਨਮੈਂਟਸ ਨੇ ਬਹੁਤ ਸਾਰਾ ਸੋਨਾ ਲਿੱਤਾ ਸੀ। ਚਾਈਨਾ ਇਹਦੇ 'ਚ ਬਹੁਤ ਅੱਗੇ ਸੀ। ਇਨਫੈਕਟ ਆਰਬੀਆਈ ਨੇ ਬਹੁਤ ਸੋਨਾ ਪੰਪ ਇਨ ਕੀਤਾ ਸੀਗਾ।
ਹੂੰ
ਸੋ ਕੰਟਰੀਆਂ ਦੇ ਜਿਹੜੇ ਸੈਂਟਰਲ ਬੈਂਕਸ ਨੇ ਹਰਪ੍ਰੀਤ ਜੀ, ਉਹ ਟੰਨਾਂ ਦੇ ਹਿਸਾਬ ਨਾਲ ਲੈਂਦੇ ਆ, ਕੁਇੰਟਲਾਂ ਦੇ ਹਿਸਾਬ ਨਾਲ ਲੈਂਦੇ ਆ।
ਹੂੰ ਕੀ ਬਾਤ ਹੈ।
ਤਾਂ ਆਫ ਕੋਰਸ ਇਹ ਸਰਕਾਰ ਦੇ ਇੰਟਰਵੈਂਸ਼ਨ ਕਰਕੇ ਬੜਾ ਫਰਕ ਪੈਂਦਾ।
ਚੰਡੋਕ ਸਾਹਿਬ, ਤੁਸੀਂ ਕਿਹਾ ਕਿ ਜਨਵਰੀ ਦੇ ਵਿੱਚ 80,000 ਰੁਪਏ ਤੋਲਾ ਸੀਗਾ ਤੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਆਪਾਂ 7 ਮਹੀਨੇ ਬਾਅਦ ਦੀ ਗੱਲ ਕਰ ਰਹੇ ਹਾਂ ਤੇ ਲੱਖ ਰੁਪਏ ਹੋ ਗਿਆ ਸੋਨਾ। ਤੇ ਇਹਦਾ ਮਤਲਬ ਕਿ ਇਹ ਤਾਂ ਸਭ ਤੋਂ ਬੈਸਟ investment ਦਾ ਆਪਸ਼ਨ ਹੈ। ਮਤਲਬ 80,000 ਰੁਪਏ ਤੋਲਾ ਜੇ ਕਿਸੇ ਨੇ ਸੋਨਾ ਲਿਆ ਹੋਵੇ ਤਾਂ ਹੁਣ ਤਾਂ 20,000 ਰੁਪਏ ਪ੍ਰਤੀ ਤੋਲਾ ਕਮਾਈ ਕਮਾਈ ਕਰ ਲੇਗਾ ਉਹ।
ਜੀ ਹਰਪ੍ਰੀਤ ਜੀ, ਇੱਕ ਇਹ ਨਜ਼ਰੀਆ ਹੈ।
ਹੂੰ
ਅਸੀਂ ਪਿਛਲੇ ਐਪੀਸੋਡ 'ਚ ਨਾ ਇੱਕ ਚਾਈਨੀਜ਼ ਬੈਂਬੂ ਦੀ ਗੱਲ ਕੀਤੀ ਸੀ।
ਹੂੰ
ਉਹ 4 ਤੋਂ 5 ਸਾਲ ਧਰਤੀ ਦੇ ਥੱਲੇ ਜਾਂ ਇੱਕ ਪੌਦਾ ਜਿਹਾ ਰਹਿੰਦਾ ਹੈ ਔਰ ਉਹਦੇ 1 ਸਾਲ ਬਾਅਦ 90 ਫੁੱਟ ਹੋ ਜਾਂਦਾ ਹੈ।
ਹੂੰ ਜੀ ਜੀ
ਸੋ ਸੋਨਾ, ਤੁਸੀਂ ਜਿਵੇਂ ਗੱਲ ਕਹੀ, 2010 11 30,000 ਰੁਪਏ ਤੋਲਾ ਸੀ, ਉਹ ਹੁਣ 1 ਲੱਖ ਚਲਾ ਗਿਆ।
ਹਾਂ
ਤੇ ਨੋ ਡਾਊਟ ਜੇ ਅਸੀਂ ਗੱਲ ਕਰੀਏ 15 ਸਾਲਾਂ 'ਚ ਜੇ ਉਹ ਚੀਜ਼ 30,000 ਦੀ 1 ਲੱਖ ਹੋ ਗਈ, ਉਹ ਵੀ ਬਹੁਤ ਅੱਛੀ ਗਰੋਥ ਹੈ।
ਹੂੰ ਹੂੰ
ਲੇਕਿਨ ਹੁਣ ਜੇ ਮੈਂ ਜਨਵਰੀ ਤੋਂ ਦੇਖਾਂ, ਫਿਰ 6-7 ਮਹੀਨੇ 'ਚ ਤਾਂ ਫਿਰ ਉਹ 25% ਤੋਂ ਵੱਧ ਵੱਧ ਗਿਆ।
ਹੂੰ ਹਾਂ
ਸੋ ਐਕਚੁਅਲੀ ਕਦੀ ਵੀ ਤੁਸੀਂ ਕੋਈ ਵੀ ਐਸੈਟ ਹੋਏ, ਸੋਨਾ ਹੋਏ, ਇਕੁਇਟੀ ਮਾਰਕੀਟ ਹੋਏ, Gold ਹੋਏ, ਹੁਣ ਸਟਾਕ ਮਾਰਕੀਟ ਜਦ ਕੋਵਿਡ ਆਇਆ ਸੀ ਮਈ, ਸੌਰੀ, ਮਾਰਚ 2023, 23 ਮਾਰਚ 2020 ਨੂੰ 26,000 ਚਲੀ ਗਈ ਸੀ, ਅਕਤੂਬਰ ਦੇ ਅੰਦਰ ਤੁਹਾਡੀ 42,000 ਪਹੁੰਚ ਗਈ।
ਹੂੰ ਹੂੰ
ਸੋ ਟਾਈਮ ਦੀ ਗੱਲ ਹੁੰਦੀ ਹੈ, ਪਰ ਅਸੀਂ ਕੋਈ ਵੀ ਐਸੈਟ 'ਚ ਇਨਵੈਸਟ ਕਰਦੇ ਹਾਂ, ਲੌਂਗ ਟਰਮ ਦੇ ਹਿਸਾਬ ਨਾਲ ਹੀ ਵੇਖਣਾ ਚਾਹੀਦਾ, ਸ਼ਾਰਟ ਟਰਮ ਸਪਰਟਸ ਨੂੰ ਨਹੀਂ ਦੇਖਣਾ ਚਾਹੀਦਾ।
ਠੀਕ ਹੈ। ਇਹ ਤੁਸੀਂ ਸੁਜੈਸਟ ਕਰਦੇ ਹੋ ਕਿ ਸੋਨੇ ਦੇ ਵਿੱਚ investment ਕਰ ਲੈਣੀ ਚਾਹੀਦੀ ਹੈ?
ਜ਼ਰੂਰ ਹੋਣੀ ਚਾਹੀਦੀ। ਤੁਹਾਡਾ ਕੈਪੀਟਲ ਜੇ 100 ਰੁਪਏ ਹੈਗਾ, investment ਕੈਪੀਟਲ ਦੀ ਮੈਂ ਗੱਲ ਕਰ ਰਿਹਾ, ਘਰ ਰਹਿਣ ਵਾਲੇ ਨੂੰ ਡਿਸਕਾਊਂਟ ਕਰ ਦਿਓ, ਤੁਹਾਡਾ 10 ਤੋਂ 15% ਸੋਨੇ ਦੇ ਅੰਦਰ ਹੋਣਾ ਚਾਹੀਦਾ।
ਹੂੰ ਹੂੰ ਹੂੰ
ਉਹਦੇ ਅੰਦਰ 5% ਸਿਲਵਰ ਜਾਂ 10% Gold ਜਾਂ ਪੂਰਾ Gold ਤੁਸੀਂ ਰੱਖਣਾ ਚਾਹੀਦਾ ਤੁਹਾਨੂੰ 10 ਤੋਂ 15%।
ਹੂੰ ਹੂੰ ਜੇ investment ਲਈ ਲੈਣਾ ਤਾਂ ਕਿਹੜਾ ਸੋਨਾ ਲੈਣਾ ਚਾਹੀਦਾ? ਗਹਿਣੇ ਲਈ ਲੈਣੇ ਚਾਹੀਦੇ ਨੇ ਜਾਂ ਓਰੀਜਨਲ ਕੋਈ ਬਿਸਕਟ ਲੈਣੇ ਚਾਹੀਦੇ ਨੇ?
ਸਰ, ਅੱਜਕੱਲ ਬਹੁਤ ਸਾਰੇ ਮੀਡੀਅਮ ਆ ਗਏ। ਇੱਕ ਜ਼ਮਾਨਾ ਸੀਗਾ ਤੁਹਾਡੇ ਕੋਲ ਸੁਨਾਰ ਕੋਲ ਜਾਣਾ ਪੈਂਦਾ ਸੀ, ਉਹਦੇ ਬਾਅਦ ਬੈਂਕਸ ਵੀ ਹੁਣ ਆ ਗਏ ਹੈ ਕਿ ਤੁਸੀਂ ਬਿਸਕਟ ਲੈ ਸਕਦੇ ਹੋ, Gold ਬਾਰ ਲੈ ਸਕਦੇ ਹੋ।
ਹੂੰ ਹਾਂ ਹੂੰ
ਲੇਕਿਨ ਹੁਣ ਇਲੈਕਟ੍ਰੋਨਿਕ Gold ਵੀ ਆ ਗਿਆ। ਇੱਕ ਮਿਊਚੁਅਲ ਫੰਡ ਦੇ ਵਿੱਚ ਵੀ Gold ਆਂਦਾ, ਜਿਹਨੂੰ ਅਸੀਂ ਐਕਸਚੇਂਜ ਟ੍ਰੇਡਡ ਫੰਡ ਕਹਿੰਦੇ, Gold ਦਾ ETF ਕਹਿੰਦੇ ਆ। ਉਹ ਤੁਸੀਂ ਭਾਵੇਂ 1000 ਰੁਪਏ ਦਾ ਇਕੁਇਵਲੈਂਟ ਸੋਨਾ ਲੈ ਸਕਦੇ ਹੋ, ਸਿਰਫ ਫਰਕ ਇਹ ਹੈ ਕਿ ਤੁਹਾਡੀ ਪ੍ਰਾਈਸਿੰਗ ਤਾਂ Gold ਨਾਲ ਹੀ ਚੱਲੇਗੀ। ਜਿਵੇਂ 1 ਲੱਖ ਦਾ ਤੋਲਾ ਹੈ, ਤੁਸੀਂ 1 ਲੱਖ ਰੁਪਏ ਪਾਇਆ, 10 ਰੁਪਏ ਦੀ NAV ਤੇ ਤੁਹਾਨੂੰ 10,000 ਯੂਨਿਟ ਆ ਗਏ। ਜਦੋਂ ਤੁਹਾਡੀ Gold 1 ਲੱਖ ਤੋਂ 1 ਲੱਖ 10 ਹੋਏਗਾ, ਤੁਹਾਡੀ ਜਿਹੜੀ ਮਿਊਚੁਅਲ ਫੰਡ ਦੀ NAV 10 ਤੋਂ 11 ਰੁਪਏ ਹੋ ਜਾਏਗੀ। ਸੇਮ ਚੱਲੇਗੀ, ਕੋਈ ਫਰਕ ਨਹੀਂ ਹੈ। ਬਟ ਸਿਰਫ ਫਰਕ ਇਹ, ਉੱਥੇ ਤੁਸੀਂ ਫਿਜ਼ੀਕਲ Gold ਲੈ ਕੇ ਲੋਕਰ 'ਚ ਪਾਓਗੇ, ਇੱਥੇ ਤੁਹਾਡੀ ਕੋਈ ਹੈਡੇਕ ਨਹੀਂ ਹੈ।
ਮਤਲਬ ਨਾਲੇ ਇੱਥੇ ਇਹ ਵੀ ਹੈ ਕਿ ਇਹਦੇ ਵਿੱਚ ਇਹ ਨਹੀਂ ਹੈ ਕਿ ਤੁਹਾਨੂੰ ਘੱਟੋ ਘੱਟ ਇੱਕ ਤੋਲਾ ਲੈਣਾ ਹੀ ਪਏਗਾ ਜਾਂ ਦੋ ਤੋਲੇ ਲੈਣੇ ਪੈਣਗੇ।
ਨਾ ਜੀ ਨਾ, ਤੁਸੀਂ 1000 ਰੁਪਏ ਦੇ ਇਕੁਇਵਲੈਂਟ ਨਾਲ ਜਿੰਨਾ ਮਰਜ਼ੀ ਉਹ ਆਏਗਾ, ਉਹ ਤੁਹਾਡੀ ਬੋਦਰੇਸ਼ਨ ਹੀ ਨਹੀਂ ਹੈ। ਪਰ ਇੱਕ ਚੀਜ਼ ਮੈਂ ਆਪਣੇ ਸਰੋਤਾਂ ਨੂੰ ਦੱਸਣਾ ਚਾਹਾਂਗਾ, ਇਹ ਅੱਗੇ ਜਾ ਕੇ ਰੀਅਲ ਦੇ ਜੈਨੂਇਨ Gold ਫਿਜ਼ੀਕਲ ਬਾਰ ਲੈਂਦੇ ਆ, ਜਿਹੜੇ ਅਸਲ Gold ਹੁੰਦਾ ਉਸੇ ਹਿਸਾਬ ਨਾਲ ਦਿੰਦੇ, ਔਰ ਉਹਦਾ ਸਟਾਕ ਮਾਰਕੀਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹਰਪ੍ਰੀਤ ਜੀ, ਇਹਦੇ ਅੰਦਰ ਮੈਂ ਇੱਕ ਛੋਟੀ ਚੀਜ਼ ਐਡ ਕਰਨਾ ਚਾਹਾਂਗਾ।
ਜੀ।
ਸਰਕਾਰ ਨੇ ਕੋਈ 5-6 ਸਾਲ ਪਹਿਲਾਂ ਇੱਕ ਬੜੀ ਅੱਛੀ ਸਕੀਮ ਸਟਾਰਟ ਕੀਤੀ ਸੀ, sovereign gold bonds. Sovereign gold bonds sovereign ਯਾਨੀ ਕਿ RBI ਤੋਂ ਇਸ਼ੂ ਹੁੰਦੇ ਸੀਗੇ ਔਰ ਤੁਸੀਂ 1 ਗ੍ਰਾਮ ਦੇ ਮਲਟੀਪਲ 'ਚ ਲੈ ਸਕਦੇ ਸੀ, ਪਰ ਪਿੱਛੇ 1.5 ਸਾਲ 'ਚ ਕੋਈ ਫਰੈਸ਼ ਇਸ਼ੂ ਨਹੀਂ ਆਇਆ। ਹਾਂ, ਸਰਕਾਰ ਜੇ ਕਿਸੇ ਨੇ ਲੈਣਾ ਹੈ ਤੇ ਸਟਾਕ ਮਾਰਕੀਟ ਤੋਂ ਜਾ ਕੇ ਕੋਈ ਵੀ ਬਾਇੰਗ ਕਰ ਸਕਦਾ ਹੈ, ਪਰ ਮੈਨੂੰ ਲੱਗਦਾ ਹੈ ਲਿਆਇਆ ਉਹ ਇਸੇ ਕਰਕੇ ਗਿਆ ਸੀ ਹਰਪ੍ਰੀਤ ਜੀ ਕਿ ਉਹ ਇੰਪੋਰਟ ਨੂੰ ਸਬਸਟੀਟਿਊਟ ਕਰਦਾ ਸੀ, ਕਿਉਂਕਿ ਸੋਨਾ ਅਸੀਂ ਇੰਨਾ ਪੈਦਾ ਨਹੀਂ ਕਰਦੇ ਹਾਂ।
ਬਿਲਕੁਲ ਠੀਕ।
ਤੇ ਅਸੀਂ ਸਾਊਥ ਅਫਰੀਕਾ ਜਾਂ ਦੂਜੇ ਕੰਟਰੀਜ਼ ਤੋਂ ਇੰਪੋਰਟ ਕਰਦੇ ਹਾਂ ਤੇ ਉਹਦੇ ਕਰਕੇ ਸਾਡਾ ਫੋਰੈਕਸ ਬਾਹਰ ਜਾਂਦਾ ਸੀ। ਤੇ ਸਰਕਾਰ ਨੇ ਇੰਟਰਸਟਿੰਗ ਬਣਾਉਣ ਲਈ ਹਰਪ੍ਰੀਤ ਜੀ ਇਹਦੇ ਅੰਦਰ 2.5% ਦਾ ਇੰਟਰਸਟ ਦੇਣਾ ਵੀ ਸ਼ੁਰੂ ਕੀਤਾ ਸੀ। 1.25 ਤੁਹਾਨੂੰ ਸਾਲ ਦੇ ਵਿੱਚ 6-6 ਮਹੀਨੇ ਦੇ ਗੈਪ 'ਚ ਦਿੱਤਾ ਜਾਂਦਾ ਸੀ। ਪਰ ਮੈਨੂੰ ਲੱਗ ਰਿਹਾ ਹੈ ਜੋ ਹੁਣ ਸੋਨੇ ਦਾ ਰੇਟ ਚੱਲ ਰਿਹਾ ਹੈ ਔਰ ਜੇ ਫੋਰੈਕਸ ਦੇ ਉੱਤੇ ਸਾਡੇ ਆਏਗਾ ਇੰਪੈਕਟ, ਕੋਈ ਵੱਡੀ ਗੱਲ ਨਹੀਂ ਕਿ ਸੋਵਰਨ Gold ਬੌਂਡ ਦੀ ਇੱਕ ਨਵੀਂ ਸਕੀਮ ਵੀ ਆ ਜਾਏ।
ਇੱਕ ਗੱਲ ਦੱਸਿਓ, ਫਰਜ਼ ਕਰ ਲਓ ਕਿਸੇ ਨੇ investment ਲਈ ਸੋਨਾ ਲੈਣਾ ਹੈ, ਚੰਡੋਕ ਸਾਹਿਬ, ਜੇ ਉਹ ਫਿਜ਼ੀਕਲ Gold ਹੀ ਲੈਣਾ ਚਾਹੁੰਦਾ ਤਾਂ ਜੇ ਉਹ ਬਿਸਕਿਟ ਲਿਆਂਦਾ ਕਿਸੇ ਵੀ ਤਰ੍ਹਾਂ ਦੇ investment ਦੇ ਲਈ, ਕੱਲ ਨੂੰ ਕਦੇ ਲੋੜ ਪਵੇ ਉਹਨੂੰ, ਕਦੇ ਮਾੜਾ ਕੋਈ ਸਮਾਂ ਆ ਗਿਆ ਤਾਂ ਉਹ ਲੋਨ ਲੈਣਾ ਚਾਹੁੰਦਾ, Gold ਲੋਨ ਲੈਣਾ ਚਾਹੁੰਦਾ, ਕੀ ਉਹ ਬਿਸਕਿਟ ਰੱਖ ਕੇ ਲੋਨ ਮਿਲ ਸਕਦਾ ਉਹਨੂੰ, ਲੈ ਸਕਦਾ ਉਹ?
ਹਰਪ੍ਰੀਤ ਜੀ, ਬਹੁਤ ਹੀ ਸਟੀਕ ਤੇ ਬਹੁਤ ਹੀ ਵਧੀਆ ਕੁਐਸਚਨ ਹੈ। ਪਹਿਲੀ ਗੱਲ ਤਾਂ ਜੀ RBI ਦੀ ਡੈਫੀਨੇਸ਼ਨ ਕੀ ਹੈ? RBI ਅੱਜ ਦੀ ਡੇਟ ਦੇ ਵਿੱਚ ਇਹ ਕਹਿੰਦਾ ਕਿ ਜੇ ਤੁਸੀਂ 1 ਲੱਖ ਦਾ ਸੋਨਾ ਦਿੱਤਾ ਤਾਂ ਉਸਦਾ 75% ਅਸੀਂ ਤੁਹਾਨੂੰ ਲੋਨ ਕੰਪਨੀ ਦੇ ਸਕਦੀ, ਯਾਨੀ ਕਿ 75,000 ਰੁਪਏ ਜੀ।
ਮੈਕਸਿਮਮ। ਜੀ।
ਦੂਜੀ ਗੱਲ RBI ਨੇ ਇੱਕ ਹੋਰ ਚੀਜ਼ ਕਹੀ ਹੈ, RBI ਇਹ ਨਹੀਂ ਰੋਕਦਾ ਕਿ ਤੁਸੀਂ ਬਿਸਕਿਟ ਲਓ ਜਾਂ 1 ਕਿਲੋ ਦੀ ਬ੍ਰਿਕ ਲਓ ਜਾਂ ਬਾਰ ਲਓ, ਕੋਈ ਮਨਾਹੀ ਨਹੀਂ ਹੈ, ਬੈਂਕ ਤੋਂ ਲਓ, ਆਪਣੀ ਆਪਣਾ ਹਾਲਮਾਰਕ ਚੈੱਕ ਕਰਕੇ ਲਓ, ਲੇਕਿਨ RBI loan allow ਨਹੀਂ ਕਰਦਾ ਪਿਓਰ Gold ਦੇ ਉੱਤੇ।
ਅੱਛਾ।
ਇਹ ਬੜੀ ਇੰਪੋਰਟੈਂਟ ਚੀਜ਼ ਹੈ ਸਾਡੇ ਸ਼ਰੋਤਾ ਨੂੰ ਲੈਣ ਲਈ।
ਕੋਈ ਵੀ ਕੰਪਨੀ ਨਹੀਂ ਦੇਗੀ?
ਕੋਈ ਵੀ ਕੰਪਨੀ, RBI ਦੀ ਇੰਸਟਰਕਸ਼ਨ ਹੈ ਕਿ ਉਹ ਜੁਐਲਰੀ ਦੇ ਅਗੇਂਸਟ ਲੋਨ ਦੇਗੀ। ਹੁਣ ਜੁਐਲਰੀ ਦਾ ਵੀ ਇੱਕ ਡਿਸਕਸ਼ਨ ਮੈਂ ਲੈ ਕੇ ਚੱਲਦਾ ਹਰਪ੍ਰੀਤ ਜੀ, ਇੱਕ ਪ੍ਰੈਕਟੀਕਲ ਗੱਲ ਲੈ ਕੇ ਚੱਲਦੇ। ਇੱਕ ਫੈਮਿਲੀ ਦੀ ਕੋਈ ਜੁਐਲਰੀ ਹੋਗੀ 3 ਲੱਖ, 4 ਲੱਖ, 10 ਲੱਖ, ਉਹ ਤਾਂ ਕਿਸੇ ਦੇ ਉੱਤੇ ਕਿਸੇ ਕਰੋੜ ਦੀ ਵੀ ਹੋ ਸਕਦੀ ਹੈ। ਸਮਝੋ 5 ਲੱਖ ਦੀ ਜੁਐਲਰੀ ਦਿੱਤੀ, ਉਹਦੇ ਅੰਦਰ ਕੀ ਕਰਦਾ ਹੈ ਜਿਹੜਾ ਬੈਂਕ ਹੈ ਸੁਨਾਰ, ਉਹ ਸਟੋਨਸ ਨੂੰ, ਇਹ ਤੁਸੀਂ ਕਹਿ ਰਹੇ ਹੋ 5 ਲੱਖ ਦਾ, ਉਹ ਕੀ ਕਰਦਾ ਜੀ, ਇਹਦੇ ਅੰਦਰ ਸਟੋਨਸ ਕੱਢ ਦਿੰਦਾ ਹੈ, ਡਾਇਮੰਡ ਕੱਢ ਦਿੰਦਾ, ਉਹਦੇ ਬਾਅਦ ਉਹ ਕਹਿੰਦਾ 4 ਲੱਖ ਦਾ, ਫਿਰ ਉਹ ਕਹਿੰਦਾ ਜੀ ਇਹ ਕੈਰੇਟ ਕਿੰਨਾ ਹੈ, ਇਹ 24 ਕੈਰੇਟ ਹੈ, 22 ਹੈ ਜਾਂ 20 ਹੈ। ਹੁਣ ਉਹ ਸਮਝੋ ਇਹ ਇਹਦੀ ਵੈਲਿਊ ਕੱਢ ਕੇ 1 ਮਿੰਟ ਲਈ ਲਾ ਲਓ 4 ਲੱਖ ਤੇ ਲਿਆਂਦਾ, 4 ਲੱਖ ਦਾ 75% 3 ਲੱਖ, ਤੁਹਾਨੂੰ 3 ਲੱਖ ਦਾ ਲੋਨ ਮਿਲੇਗਾ।
ਮਤਲਬ ਜਿਹੜਾ ਤੁਸੀਂ ਸਮਝ ਕੇ ਜਾ ਰਹੇ ਹੋ ਕਿ 8 ਲੱਖ ਦਾ ਜਾਂ 6 ਲੱਖ ਦਾ, ਉੱਥੇ ਜਾ ਕੇ ਉਹਦੀ ਵੈਲਿਊ ਹੈ ਜਿਹੜੀ ਉਹ ਕਾਫੀ ਘਟ ਜਾਂਦੀ ਹੈ।
ਜੀ ਬਿਲਕੁਲ, ਕਿਉਂਕਿ ਤੁਸੀਂ ਸੋਚਦੇ ਸੈੱਟ ਦੀ ਵੈਲਿਊ ਹੈ, ਪਰ ਸੋਨੇ ਦੀ ਵੈਲਿਊ ਵੱਖਰੀ ਕਾਊਂਟ ਹੁੰਦੀ ਹੈ ਜੀ।
ਹਾਂ। ਇੱਕ ਛੋਟਾ ਜਿਹਾ ਮੇਰਾ ਸਵਾਲ ਹੋਰ ਹੈ। ਹੁਣ ਜਿਵੇਂ ਮੈਂ ਵਿਆਹ ਸ਼ਾਦੀਆਂ ਦੀ ਉਹ ਗੱਲ ਕੀਤੀ ਹੈ ਕਿ ਵਿਆਹ ਸ਼ਾਦੀਆਂ ਦੇ ਲਈ ਲੋਕੀ ਇੰਤਜ਼ਾਰ ਕਰ ਰਹੇ ਨੇ, ਇਹ ਇੱਕ ਗੱਲ ਦੱਸਿਓ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜੀ ਤਿਆਰੀ ਹੈ ਉਹ ਪਹਿਲਾਂ ਹੀ ਹੋ ਜਾਣੀ ਚਾਹੀਦੀ ਹੈ। ਮਤਲਬ ਅਸੀਂ ਤਾਂ ਬਹੁਤ ਸਾਰੇ ਘਰਾਂ ਦੇ ਵਿੱਚ ਅਜਿਹਾ ਹੁੰਦਾ ਕਿ ਜੇ ਕੁੜੀ ਪੈਦਾ ਹੋਈ ਹੈ ਤਾਂ ਹੁਣੇ ਹੀ ਇਹਦੇ ਲਈ ਵਿਆਹ ਦੇ ਲਈ ਸਮਾਨ, ਦਾਜ ਲਈ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿਓ, ਥੋੜਾ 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 ਥੋੜਾ, ਉਹ ਜ਼ਿਆਦਾ ਬੈਟਰ ਰਹਿੰਦਾ ਹੈ। ਚੰਡੋਕ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਲੌਂਗ ਟਰਮ ਤੁਸੀਂ ਕਰਕੇ ਜਾਂਦੇ ਹੋ ਤਾਂ ਉਹਦਾ ਫਾਇਦਾ ਹੁੰਦਾ, ਜਾਂ ਤੁਹਾਨੂੰ ਲੱਗਦਾ ਕਿ ਜਿੰਨੇ ਪੈਸੇ ਤੁਸੀਂ ਪਹਿਲਾਂ ਪਾਏ ਨੇ ਉਹ ਉਦੋਂ ਤੱਕ ਪਹੁੰਚਦੇ ਪਹੁੰਚਦੇ ਬੜਾ ਹਾਈ ਵੋਲਿਊਮ ਹੋ ਜਾਂਦਾ ਤੇ ਜਦੋਂ ਉਦੋਂ ਲਿਆ ਜਾਵੇ ਤਾਂ ਜ਼ਿਆਦਾ ਬੈਟਰ ਹੈ?
ਸਰ ਦੇਖੋ, ਇਹ ਤਾਂ ਉਹੀ ਗੱਲ ਹੋ ਗਈ ਨਾ, ਵੋਟੀ ਆਪਣੇ ਹਸਬੈਂਡ ਨੂੰ ਕਹਿ ਰਹੀ ਹੈ, "मैं तो आपको बोल रही थी ले लो, 80,000 पे था, 75 आपने लिया नहीं कि नीचे जाएगा, अब देख लो ये 1 लाख पे हो ਗਿਆ।"
ਹਾਂ ਹਾਂ ਹਾਂ
ਹੁਣ ਇਹਦਾ ਆਨਸਰ ਇਹਦਾ ਹੈ ਜੀ, ਮੇਰੇ ਜਦ ਮਦਰ ਦੀ ਮੈਰਿਜ ਹੋਈ ਸੀ 70 ਦੇ ਵਿੱਚ, ਮੇਰੇ ਮਦਰ ਕਹਿੰਦੇ ਕਿ ਤਦ ਸੋਨਾ ਸੌਆਂ ਦੇ ਹਿਸਾਬ ਨਾਲ ਸੀ, ਫਿਰ ਹਜ਼ਾਰਾਂ ਚ ਹੋਇਆ, ਹੁਣ ਕਹਿਣ ਦਾ ਭਾਅ ਜੀ ਲੱਖਾਂ ਚ ਹੋ ਗਿਆ ਸੋਨਾ।
ਹੂੰ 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 ਲੱਖ ਚ ਹੋ ਗਿਆ। ਹੂੰ
ਸੋ ਹਮੇਸ਼ਾ ਲੈਣ ਦਾ ਟਾਈਮ, ਹੁਣ ਜੇ ਕਿਸੇ ਦੀ ਕੁੜੀ ਅੱਜ ਪੈਦਾ ਹੋਈ ਹੈ, ਜੇ ਸੋਨਾ ਹੀ 1 ਲੱਖ ਦਾ, ਤੇ ਉਹ ਤਾਂ ਅੱਜ ਤੋਂ ਲੈਣਾ ਸ਼ੁਰੂ ਕਰੇਗਾ। ਹਰਪ੍ਰੀਤ ਜੀ, ਇਹਦੇ ਅੰਦਰ ਭਾਵੇਂ ਬੰਦਾ MutualFunds ਦੀ ਸਿਪ ਪਾ ਲੇ, ਹਰ ਮਹੀਨੇ 1000 ਰੁਪਏ ਦੀ ਸਿਪ ਪਾ ਲੇ, ਪ੍ਰੋਪੋਰਸ਼ਨੇਟਲੀ Gold ਉਹਦੇ ਕੋਲ ਆਂਦਾ ਜਾਏਗਾ, ਤੇ ਜਦ ਕੁੜੀ ਜਾਂ ਮੁੰਡਾ ਜਦ ਵੀ ਵੱਡਾ ਹੋਏਗਾ, ਉਹ ਅੱਛਾ ਖਾਸਾ ਹੋਏਗਾ ਔਰ ਤੁਹਾਨੂੰ ਪਿੰਚ ਇਸ ਕਰਕੇ ਨਹੀਂ ਕਰੇਗਾ।
ਹੂੰ ਜੀ, ਕੀ ਬਾਤ। ਹੂੰ ਹੂੰ ਹੂੰ
ਜੇ ਇਹੀ ਕਿਸੇ ਨੇ, ਮੈਂ ਕਹਿੰਦਾ ਜੀ 2000, ਚਲੋ 15 ਸਾਲ ਪੁਰਾਣੀ ਗੱਲ ਕਰਦੇ, ਕਿਸੇ ਦੀ ਕੁੜੀ 5 ਸਾਲਾਂ ਦੀ ਸੀ 2010 ਦੇ ਵਿੱਚ, ਅੱਜ ਉਹ 20 ਸਾਲਾਂ ਦੀ ਹੈ, ਉਹ 30,000, 35,000, 40 ਹਰ ਲੈਵਲ ਤੇ Gold ਲੈਂਦਾ ਰਹਿੰਦਾ, ਤੇ ਅੱਜ ਉਹਦੀ ਐਵਰੇਜ Gold ਪ੍ਰਾਈਸ ਸ਼ਾਇਦ 45,000 ਜਾਂ 50,000 ਤੋਂ ਵੱਧ ਨਹੀਂ ਹੁੰਦੀ।
ਹੂੰ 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 ਹੂੰ
ਉਹਨੂੰ ਤਾਂ ਅੱਧੇ ਅੱਧ ਭਾਵ 'ਚ ਮਿਲ ਗਿਆ ਔਰ ਸਾਰੇ ਗ੍ਰਾਮ ਉਹਨਾਂ ਨੂੰ ਮਿਲ ਜਾਂਦੇ।
ਬਿਲਕੁਲ ਠੀਕ ਹੈ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਪੰਜਾਬ ਸਰਕਾਰ ਜਲਦੀ ਹੀ ਇੱਕ HealthInsurance policy ਲੈ ਕੇ ਆ ਰਹੀ ਹੈ, ਸਕੀਮ ਲੈ ਕੇ ਆ ਰਹੀ ਹੈ। ਸਰਕਾਰ ਦਾ ਤਾਂ ਇਹ ਦਾਅਵਾ ਹੈ ਕਿ ਹਰ ਪੰਜਾਬੀ ਦਾ ਮੈਡੀਕਲ ਇੰਸ਼ੋਰੈਂਸ ਕਰਾਇਆ ਜਾਏਗਾ, ਹੈਲਥ ਇੰਸ਼ੋਰੈਂਸ ਕਰਾਇਆ ਜਾਏਗਾ। ਹੁਣ ਇਹਦੇ ਵਿੱਚ ਕਿਉਂਕਿ ਬਹੁਤ ਸਾਰੇ ਐਲਾਨ ਤਾਂ ਪਹਿਲਾਂ ਵੀ ਹੋ ਜਾਂਦੇ ਨੇ, ਉਹਦੇ ਵਿੱਚ ਸ਼ਰਤਾਂ, ਨਿਯਮ ਇਹ ਬਾਅਦ ਦੇ ਵਿੱਚ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਇੰਨੀ ਇਨਕਮ ਤੋਂ ਘੱਟ ਦਾ ਹੋਏਗਾ, ਇਸ ਬਿਮਾਰੀ ਤੱਕ ਹੋਏਗਾ, ਇੰਨੇ ਤੱਕ ਹੋਏਗਾ, ਇਸ ਹਸਪੀਟਲ 'ਚ ਹੋਏਗਾ, ਇਸ ਹਸਪੀਟਲ 'ਚ ਨਹੀਂ ਹੋਏਗਾ। ਪਰ ਫਿਲਹਾਲ ਜੋ ਸਰਕਾਰ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਉਹਦੇ ਵਿੱਚ ਇਹ ਨਜ਼ਰ ਆ ਰਿਹਾ ਕਿ ਸਾਰਿਆਂ ਦੇ ਲਈ ਹੋਏਗਾ, ਬਿਨਾਂ ਕਿਸੇ ਸ਼ਰਤ ਦੇ ਹੋਏਗਾ, ਸਰਕਾਰੀ ਤੇ ਪ੍ਰਾਈਵੇਟ ਦੋਵੇਂ ਹਸਪਤਾਲਾਂ ਦੇ ਵਿੱਚ ਇਸ ਦਾ ਟ੍ਰੀਟਮੈਂਟ ਹੋ ਸਕੇਗਾ। ਚੰਡੋਕ ਸਾਹਿਬ, ਵੈਸੇ ਤਾਂ ਪੰਜਾਬੀਆਂ ਦੇ ਲਈ ਬੜੀ ਚੰਗੀ ਗੱਲ ਹੈ ਕਿ ਸਰਕਾਰ ਜੇ ਇਨੀਸ਼ੀਏਟਿਵ ਲੈਂਦੀ ਹੈ ਤਾਂ ਅਜਿਹੇ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣੇ ਪ੍ਰਾਈਵੇਟ ਮੈਡੀਕਲ ਇੰਸ਼ੋਰੈਂਸ ਲਏ ਹੋਏ ਨੇ, ਆਪਣੇ ਤੌਰ ਤੇ ਇੰਡੀਵਿਜੂਅਲ ਲਏ ਹੋਏ ਨੇ, ਉਹ ਪ੍ਰੀਮੀਅਮ ਭਰਨ ਜਾਂ ਨਾ ਭਰਨ, ਕਿਉਂਕਿ ਸਰਕਾਰ ਹੁਣ ਪ੍ਰੀਮੀਅਮ ਭਰੇਗੀ, ਡਬਲ ਡਬਲ ਪ੍ਰੀਮੀਅਮ ਭਰਨ ਦੀ ਕੀ ਲੋੜ ਹੈ?
ਜੀ ਹਰਪ੍ਰੀਤ ਜੀ, ਇਸ ਤੋਂ ਪਹਿਲਾਂ ਮੈਂ ਇੱਕ ਆਪਣੇ ਵਿਊਅਰਸ ਨੂੰ ਇੱਕ ਚੀਜ਼ ਸ਼ੇਅਰ ਕਰਨਾ ਚਾਹਾਂਗਾ ਕਿ ਇਹ ਪੰਜਾਬ ਸਰਕਾਰ ਜਾਂ ਸੈਂਟਰਲ ਗਵਰਨਮੈਂਟ ਦੀ ਗੱਲ ਨਹੀਂ ਹੈ, ਇੱਕ ਮੇਨ ਮੁੱਦੇ ਦੀ ਗੱਲ ਹੈ ਕਿ ਇਹ ਦਿਖਾ ਰਿਹਾ ਕਿ ਸਾਡੀ ਓਵਰਆਲ ਵੈਲਬੀਇੰਗ ਸਾਡੀ ਕੰਟਰੀ ਦੀ ਵਧੀਆ ਹੋ ਰਹੀ ਹੈ, ਕਿਉਂਕਿ ਕੋਈ ਵੀ ਡਿਵੈਲਪਡ ਕੰਟਰੀ ਕੱਢੋ, ਕੈਨੇਡਾ ਕੱਢੋ, ਆਸਟ੍ਰੇਲੀਆ, ਯੂਕੇ, ਇੱਥੇ ਹੈਲਥ ਸਰਵਿਸਿਜ਼ ਫ੍ਰੀ ਨੇ।
ਹੂੰ
ਆਫ ਕੋਰਸ ਅਸੀਂ ਹੁਣ ਐਪੀਸੋਡ 'ਚ ਗੱਲ ਕਰਾਂਗੇ ਕੀ ਪ੍ਰੋਬਲਮਸ ਆਉਂਦੀਆਂ, ਲੇਕਿਨ ਇਹ ਨਿਸ਼ਾਨ ਹੈ ਕਿ ਸਾਡਾ ਦੇਸ਼ ਜਿਹੜਾ ਓਵਰਆਲ ਪ੍ਰੋਗਰੈਸ ਦੀ ਤਰਫ ਜਾ ਰਿਹਾ ਔਰ ਸਟੇਟ ਜਾਂ ਸੈਂਟਰ ਸੋਚ ਸਕਦੀ ਹੈ ਕਿ ਅਸੀਂ ਪੈਸਾ ਦੇ ਸਕਦੇ ਹਾਂ। ਹੁਣ ਗੱਲ ਇਹ ਹੈ ਕਿ
ਪਰ ਪੰਜਾਬ ਦੇ ਜੋ ਫਿਜ਼ੀਕਲ ਹਾਲਾਤ ਨੇ ਜਾਂ ਜੋ ਫਾਈਨੈਂਸ਼ੀਅਲ ਕੰਡੀਸ਼ਨ ਹੈ, ਉਸ ਮੁਤਾਬਕ ਲੱਗਦਾ ਹੈ ਕਿ ਇਹ ਪ੍ਰੈਕਟੀਕਲ ਹੋ ਪਾਏਗਾ?
ਜੀ, ਇਹ ਥੋੜਾ ਜਿਹਾ ਮੁਸ਼ਕਿਲ ਹੈ। ਸਰਕਾਰ ਨੂੰ ਆਪਣੇ ਰਿਸੋਰਸਸ ਕਿੱਥੇ ਕੱਟ ਕਰਨੇ ਪੈਣ, ਕਿਉਂਕਿ ਅਲਟੀਮੇਟਲੀ ਹਰਪ੍ਰੀਤ ਜੀ, ਸਰਕਾਰ ਜਦ ਇਹ ਕਹਿੰਦੀ ਕਿ ਉਹ HealthInsurance ਦੇ ਰਹੀ ਹੈ ਤਾਂ ਕਿਸੇ ਕੰਪਨੀ ਨਾਲ ਟਾਈ ਅਪ ਕਰਨਗੇ, ਹੋ ਸਕਦਾ ਹੈ ਕੋਈ ਨੈਸ਼ਨਲ ਇੰਡੀਅਨ ਨਾਲ ਕਰਨ, ਕੋਈ ਪ੍ਰਾਈਵੇਟ ਕੰਪਨੀ ਨਾਲ ਕਰਨ, ਉਹਦੇ ਥਰੂ ਹੀ ਇਹ HealthInsurance ਦੇਣਗੇ। ਇਹਦਾ ਮਤਲਬ ਇਹ ਹੈ ਕਿ ਸਰਕਾਰ ਇਹ 3.5 ਕਰੋੜ ਦੀ ਜਿਹੜੀ ਸਾਡੀ ਆਬਾਦੀ ਹੈ, ਉਹਦਾ ਇੱਕ ਪ੍ਰੀਮੀਅਮ ਕੈਲਕੂਲੇਟ ਹੋਏਗਾ। ਜਿਵੇਂ ਉਹਨੇ ਕਿਹਾ ਕਿ 10 ਲੱਖ ਤੱਕ ਪਰਿਵਾਰ ਨੂੰ ਦੇਣਗੇ, ਤੇ ਮੈਂ ਮੰਨ ਕੇ ਚੱਲਦਾ ਕਿ ਜਿਹੜੇ ਪੰਜਾਬ 'ਚ ਪਰਿਵਾਰ ਹੈ 75 ਲੱਖ ਜਾਂ 80 ਲੱਖ ਹੋਣਗੇ ਅੰਦਾਜ਼ੇ ਦੇ ਨਾਲ।
ਜੀ ਜੀ
ਤੇ 80 ਲੱਖ ਪਰਿਵਾਰ ਵਾਲਿਆਂ ਦਾ ਇੱਕ ਪ੍ਰੀਮੀਅਮ ਬਣੇਗਾ, ਉਹ ਸਰਕਾਰ ਨੂੰ ਦੇਣਾ ਪਏਗਾ। ਹੁਣ ਉਹਨਾਂ ਦੀ ਕੀ ਅਰੇਂਜਮੈਂਟ ਮੰਥਲੀ ਦਿੰਦੇ ਜੇ, ਪਰ ਇਹਦੇ ਸਿਰਫ ਨਿਸ਼ਾਨ ਚਿੰਨ੍ਹ ਇਹ ਹੈ ਹਰਪ੍ਰੀਤ ਜੀ, ਬਾਈ ਚਾਂਸ ਉਹਨਾਂ ਨੇ ਪ੍ਰੀਮੀਅਮ ਨਹੀਂ ਦਿੱਤਾ ਔਰ ਕੋਈ ਹਸਪਤਾਲ ਜਾ ਰਿਹਾ ਜਾਂ ਜਾ ਸਕਦਾ ਹੈ, ਉੱਥੇ ਪਤਾ ਲੱਗੇ ਜੀ ਹਸਪਤਾਲ ਨੇ ਕਿਹਾ ਜੀ ਸਾਨੂੰ ਤਾਂ ਇੰਸ਼ੋਰੈਂਸ ਕੰਪਨੀ ਨੇ ਪੈਸੇ ਨਹੀਂ ਦੇਣੇ ਤੇ ਅਸੀਂ ਤੁਹਾਡੀ ਟ੍ਰੀਟਮੈਂਟ ਨਹੀਂ ਕਰਾਂਗੇ। ਸੋ ਮੇਰੀ ਇਹ ਸਲਾਹ ਹੈ, ਇਹ ਬਹੁਤ ਅੱਛਾ ਸਟੈਪ ਹੈ। ਇਨਫੈਕਟ ਹਰਪ੍ਰੀਤ ਜੀ, ਜਿੱਥੇ ਤੱਕ ਮੇਰੀ ਮੈਮਰੀ ਸਰਵ ਕਰਦੀ ਕਿ ਸੈਂਟਰਲ ਗਵਰਨਮੈਂਟ ਨੇ ਵੀ ਇਹੋ ਜਿਹੀ ਆਰੋਗਿਆ ਜਾਂ ਕੁਝ ਸਕੀਮ ਕੱਢੀ ਹੋਈ ਹੈ, ਕਿੰਨੀ ਸਕਸੈਸਫੁਲ ਉਹ ਗੱਲ ਵੱਖਰੀ ਹੈ। ਮੇਰੀ ਸੁਜੈਸ਼ਨ ਹੈ, ਪਲੀਜ਼ ਆਪਣੀ ਪ੍ਰਾਈਵੇਟ HealthInsurance ਜਿਹੜੀ ਤੁਸੀਂ ਲਿੱਤੀ ਹੋਈ ਹੈ ਉਹਨੂੰ ਕਦੀ ਵੀ ਬੰਦ ਨਾ ਕਰੋ, ਕਿਉਂਕਿ ਕੱਲ ਕੋਈ ਰਜੀਮ ਚੇਂਜ ਹੋ ਜਾਂਦੀ ਹੈ, ਸਰਕਾਰ ਦੇ ਦੀ ਜਗ੍ਹਾ 5 ਲੱਖ 2 ਲੱਖ ਕਰ ਲੈਂਦੀ ਜਾਂ ਬੰਦ ਹੀ ਕਰ ਦਿੰਦੀ ਇੱਕ ਸਾਲ ਲਈ, ਫਿਰ ਤੁਹਾਨੂੰ ਕੋਈ ਏਲਮੈਂਟ ਹੋ ਗਈ, ਬਹੁਤ ਪ੍ਰੋਬਲਮ ਹੋ ਜਾਏਗੀ। ਤੁਸੀਂ ਪਲੀਜ਼ ਆਪਣੀ ਪ੍ਰਾਈਵੇਟ HealthInsurance ਚਾਲੂ ਰੱਖੋ। ਨਾਲ ਹੀ ਇਹਦੇ ਅੰਦਰ ਜੇ ਪੁਰਾਣੀ ਰਜੀਮ 'ਚ ਇਨਕਮ ਟੈਕਸ ਚੱਲੇ ਤਾਂ 80D ਦਾ ਬੈਨੀਫਿਟ ਵੀ ਮਿਲ ਰਿਹਾ ਹੈ, ਸੋ ਇਹਨੂੰ ਬੰਦ ਨਹੀਂ ਕਰਨਾ ਚਾਹੀਦਾ।
ਬੜੀਆਂ ਥਾਵਾਂ ਤੇ ਤਾਂ ਚੰਡੋਕ ਸਾਹਿਬ ਅਜਿਹਾ ਵੀ ਹੋ ਜਾਂਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਆਪਣੇ ਤੌਰ ਤੇ ਇੰਸ਼ੋਰੈਂਸ ਲਈ ਹੁੰਦੀ ਹੈ, ਉਹਦਾ ਕਲੇਮ ਲੈਣ ਵੇਲੇ ਵੀ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਆ ਜਾਂਦੇ ਆ, ਕਈ ਤਰ੍ਹਾਂ ਦੇ ਆਬਜੈਕਸ਼ਨਸ ਲੱਗ ਜਾਂਦੇ ਆ। ਅਜਿਹੇ ਦੇ ਵਿੱਚ ਅਸੀਂ ਕਿੰਨੀ ਕੁ ਉਮੀਦ ਕਰ ਸਕਦੇ ਹਾਂ ਕਿ ਸਰਕਾਰ ਵੱਲੋਂ ਕਰਵਾਈ ਗਈ ਜਿਹੜੀ ਮੈਡੀਕਲ ਇੰਸ਼ੋਰੈਂਸ ਹੋਏਗੀ ਜਾਂ HealthInsurance ਹੋਏਗੀ, ਉਹ ਬਿਨਾਂ ਕਿਸੇ ਰੁਕਾਵਟ ਦੇ, ਬਿਨਾਂ ਕਿਸੇ ਸਵਾਲ ਦੇ ਜਾਂ ਬਿਨਾਂ ਕਿਸੇ ਲਾਗ ਲਪਟ ਤੇ ਮਿਲ ਜੇਗੀ?
ਬਹੁਤ ਅੱਛੀ ਤੁਸੀਂ ਗੱਲ ਕਹੀ ਕਿ HealthInsurance ਦੇ ਅੰਦਰ ਵੀ ਕਈ ਪਾਲਿਸੀਜ਼ ਦੇ ਅੰਦਰ ਕੈਪਿੰਗ ਹੁੰਦੀ ਕਿ ਬੈੱਡ ਅਸੀਂ ਤੁਹਾਨੂੰ 4000 ਤੋਂ ਉੱਤੇ ਨਹੀਂ ਦੇਵਾਂਗੇ, 6000 ਤੋਂ ਉੱਤੇ ਨਹੀਂ ਦੇਵਾਂਗੇ। ਕਈ ਕੰਪਰੀਹੈਂਸਿਵ ਹੁੰਦੀ ਲੇਕਿਨ ਪਾਲਿਸੀ ਮਹਿੰਗੀਆਂ ਹੁੰਦੀਆਂ। ਇਨਫੈਕਟ ਹਰਪ੍ਰੀਤ ਜੀ, ਮੈਂ ਇਹ ਵੀ ਕਹਾਂਗਾ ਜਿਹੜੇ ਲੋਕੀ ਆਪਣੀ ਆਰਗੇਨਾਈਜੇਸ਼ਨ 'ਚ ਕੰਮ ਕਰ ਰਹੇ ਆ, ਮੋਸਟ ਆਫ the organisation we HealthInsurance ਆਪਣੇ EMPLOYEES ਲਈ ਕਰਾ ਕੇ ਦਿੰਦੀ ਹੈ, ਭਾਵੇਂ ਸਬਸਿਡਾਈਜ਼ ਰੇਟ ਤੇ ਜਾਂ ਕੁਝ EMPLOYEE ਦਿੰਦਾ, ਕੁਝ EMPLOYER ਦਿੰਦਾ, ਕੁਝ ਮਿਕਸ ਮੈਚ ਕਰਕੇ ਦਿੰਦੀਆਂ ਨੇ। ਹੁਣ ਪ੍ਰੋਬਲਮ ਇਹ ਆਂਦੀ ਹੈ ਕਿ ਜੇ ਇਹ ਪਾਲਿਸੀ ਸਰਕਾਰ ਅਨਾਉਂਸ ਕਰਦੀ ਹੈ, ਉਹਦੇ ਅੰਦਰ ਕੀ ਕੈਪਿੰਗ ਹੈ? ਜਿੱਥੇ ਤੱਕ ਮੈਨੂੰ ਇਹ ਵੀ ਪਤਾ ਹੈ ਕਿ ਪਹਿਲਾਂ ਤੁਸੀਂ ਕੰਪਲਸਰੀ ਸਰਕਾਰੀ ਹਸਪਤਾਲ ਹੀ ਜਾਓਗੇ, ਸਰਕਾਰੀ ਹਸਪਤਾਲ 'ਚ ਜੇ ਉਹ ਨਹੀਂ ਕਰ ਪਾ ਰਹੇ ਤੇ ਰੈਫਰ ਕਰਨਗੇ।
ਉਹ ਰੈਫਰ ਕਰਨਗੇ ਫਿਰ ਤੁਹਾਨੂੰ, ਟ੍ਰੀਟਮੈਂਟ ਹੁੰਦਾ।
ਔਰ ਉੱਥੇ ਜਾ ਕੇ ਪਤਾ ਲੱਗਾ ਜੀ, ਜਿਹੜਾ ਟਾਈ ਅਪ ਕੀਤਾ ਸਰਕਾਰ ਨੇ ਇੱਕ ਪਾਰਟਿਕੂਲਰ ਟਾਈਪ ਕੇ, ਉਹਦੇ ਅੰਦਰ ਇਹ ਇਨਕਲੂਡਡ ਹੈ, ਐਕਸਕਲੂਡਡ ਹੈ, ਤੇ ਨਾਲੇ ਜੇ ਕੋਈ ਖਰਚਾ 15 ਲੱਖ ਦਾ ਹੋ ਗਿਆ ਫਿਰ ਕੀ ਹੈ? ਤੇ ਫਿਰ ਤੁਹਾਨੂੰ ਪ੍ਰਾਈਵੇਟ ਆਪਣੀ ਕਵਰ ਤਾਂ ਰੱਖਣਾ ਹੀ ਪਏਗਾ ਪੈਰਲਲੀ।
ਯੈਸ, ਇਹ ਅੱਛਾ, ਇੱਕ ਦੱਸਿਓ, ਬੜਾ ਇੰਟਰਸਟਿੰਗ ਸਵਾਲ ਇਹਦੇ ਵਿੱਚੋਂ ਨਿਕਲ ਕੇ ਸਾਹਮਣੇ ਆਇਆ ਕਿ ਇਹ ਦੋਵੇਂ ਸਾਈਮਲਟੇਨੀਅਸ ਚੱਲ ਸਕਦੀਆਂ? ਜਿਵੇਂ ਤੁਸੀਂ ਕਿਹਾ ਕਿ ਜੇ ਫਰਜ਼ ਕਰ ਲਓ 15 ਲੱਖ ਰੁਪਏ ਤੁਹਾਡਾ ਖਰਚਾ ਆ ਗਿਆ, 10 ਲੱਖ ਰੁਪਏ ਸਰਕਾਰ ਦੇ ਦੇਵੇ, 5 ਲੱਖ ਰੁਪਏ ਪ੍ਰਾਈਵੇਟ ਜਿਹੜੀ ਤੁਸੀਂ ਕਰਵਾਈ ਹੈ ਉਹ ਦੇ ਦੇਵੇ, is it possible or not?
Absolutely possible, Harpreet ji. ਤੁਸੀਂ ਆਪਣੇ ਨਾਂ ਤੇ ਵੀ 3 4 ਪਾਲਿਸੀ ਜਿੰਨਾ ਮਰਜ਼ੀ ਲਓ, ਇਹਦੇ ਪ੍ਰਾਇਮਰੀ, ਸੈਕੰਡਰੀ, ਟਰਸ਼ਰੀ ਐਦਾਂ ਕਰਕੇ ਬਣ ਜਾਂਦੀ ਹੈ। ਯਾਨੀ ਕਿ ਸਪੋਜ਼ ਤੁਹਾਡੇ ਕੋਲ 5-5 ਲੱਖ ਦੀ ਦੋ ਪਾਲਿਸੀ ਹੈ ਤੇ ਪਹਿਲਾ 5 ਲੱਖ ਕਵਰ ਹੋ ਗਿਆ, ਉਹਦੇ ਬਾਅਦ ਸੈਕੰਡ ਪਾਲਿਸੀ ਤੇ ਉਹ ਚਲਾ ਜਾਂਦਾ ਹੈ। ਹਸਪੀਟਲ ਨੂੰ ਬਿਲਸ ਦੇਣੇ ਹੁੰਦੇ ਨੇ ਔਰ ਇੰਸ਼ੋਰੈਂਸ ਕੰਪਨੀ ਨੂੰ ਦੱਸਣਾ ਹੁੰਦਾ ਕਿ ਸਾਨੂੰ ਦੱਸਣਾ ਹੁੰਦਾ ਕਿ ਅਸੀਂ ਇਹ ਪ੍ਰਾਇਮਰੀ ਬਣਾਈ ਹੈ, ਇਹ ਸੈਕੰਡਰੀ ਬਣਾਈ ਹੈ। ਇਹਦੇ ਅੰਦਰ ਮੈਂ ਆਪਣੇ ਗੈਸਟ ਨੂੰ, ਆਪਣੇ ਸ਼ਰੋਤਾ ਨੂੰ ਦੱਸਣਾ ਚਾਹਾਂਗਾ ਕਿ ਇੱਕ ਹੈਲਥ ਇੰਸ਼ੋਰੈਂਸ ਟਾਪ ਅਪ ਵੀ ਹੁੰਦਾ ਹੈ। ਟਾਪ ਅਪ ਦੇ ਅੰਦਰ ਇਹ ਹੁੰਦਾ ਜੀ, ਫਰਸਟ 10 ਲੱਖ 'ਚ ਅਸੀਂ ਕੁਝ ਨਹੀਂ ਦਵਾਂਗੇ, 10 ਲੱਖ ਦੇ ਬਾਅਦ ਸਾਡਾ ਸ਼ੁਰੂ ਹੋਏਗਾ। ਉਹ ਇਸ ਕਰਕੇ ਹੁੰਦਾ, ਉਹ ਅਜ਼ਿਊਮ ਕਰਕੇ ਪਹਿਲਾ 10 ਲੱਖ ਤੁਹਾਡੀ ਇੱਕ ਪ੍ਰਾਇਮਰੀ ਪਾਲਿਸੀ ਪਹਿਲਾਂ ਹੀ ਹੈ। ਸੋ ਇਹ ਪੋਸੀਬਲ ਹਰਪ੍ਰੀਤ ਜੀ, ਇਹਦੇ ਅੰਦਰ ਕੋਈ ਪ੍ਰੋਬਲਮ ਨਹੀਂ ਹੈ।
ਅੱਛਾ, ਇੱਕ ਹੋਰ ਦੱਸਿਓ, ਪਿੱਛੇ ਜੇ ਜਦੋਂ ਇਦਾਂ ਦੀ ਇੰਸ਼ੋਰੈਂਸ ਵੱਖ-ਵੱਖ ਸਰਕਾਰਾਂ ਕਰਦੀਆਂ ਰਹਿੰਦੀਆਂ ਨੇ, ਅਕਾਲੀ ਸਰਕਾਰ ਵੇਲੇ ਵੀ ਇਦਾਂ ਦੀ ਭਾਈ ਜੀਵਨ ਸਿੰਘ ਕਰਕੇ ਇਦਾਂ ਦੀ ਕੋਈ ਸਕੀਮ ਸੀਗੀ, ਉਦੋਂ ਕੁਝ ਫਰਾਡ ਵੀ ਅਜਿਹੇ ਹੋਏ ਕਿ ਹਸਪੀਟਲਸ ਨਾਲ ਮਿਲ ਕੇ ਫਰਜ਼ੀ ਜਿਹੜੇ ਆ ਲੋਕ ਬਣਾ ਦਿੱਤੇ ਗਏ, ਉਹਨਾਂ ਦੇ ਨੀ ਆਪਰੇਸ਼ਨ ਹੋ ਰਹੇ, ਨੀ ਰਿਪਲੇਸਮੈਂਟ ਦੇ ਆਪਰੇਸ਼ਨ ਹੋ ਰਹੇ ਆ ਜੀ। ਜਦੋਂ ਇਹ ਫਰਾਡ ਪਤਾ ਲੱਗਿਆ ਤਾਂ ਕੰਪਨੀਆਂ ਨੇ ਪੈਸਾ ਦੇਣਾ ਬੰਦ ਕਰ ਦਿੱਤਾ ਕਿ ਨਹੀਂ ਜੀ, ਇਹ ਤਾਂ ਫਰਾਡ ਹੈ। ਅਜਿਹੇ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਤੁਹਾਨੂੰ ਲੱਗਦਾ ਕਿ ਆ ਸਕਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ?
ਆਣਗੀਆਂ ਹੀ ਆਣਗੀਆਂ ਹਰਪ੍ਰੀਤ ਜੀ। ਤੁਸੀਂ ਬਿਲਕੁਲ ਕਹਿੰਦੇ ਨਾ, you hit the nail on the head. ਇਹ ਬਹੁਤ ਪ੍ਰੋਬਲਮ ਆਂਦੀ ਕਿ ਉਹ ਪਰਸੈਂਟੇਜ ਕਰਨੀ ਪਏਗੀ ਕਿ 20%, 30%, 10% ਕਿੰਨੇ ਫਰਾਡ ਕੇਸਿਸ ਆਉਂਦੇ ਨੇ। ਇਹਦੇ ਅੰਦਰ ਕਨਾਈਵੈਂਸ ਹੁੰਦੀ ਹੈ ਜੀ ਪੇਸ਼ੈਂਟ ਦੀ ਵੀ, ਸੋ ਕਾਲਡ ਪੇਸ਼ੈਂਟ ਦੀ, ਉਸ ਹਸਪਤਾਲ ਜਾਂ ਡਾਕਟਰ ਦੀ, ਤੇ ਜਿਹੜਾ ਕੋਈ ਮਿਡਲਮੈਨ ਜਿਹੜਾ ਕੋਈ ਐਡਵਾਈਸ ਦੇ ਰਿਹਾ ਹੁੰਦਾ। ਇਹ ਪੂਰਾ ਇੱਕ ਸਰਕਲ ਬਣਦਾ ਹੈ। ਨਾਲੇ ਹੋ ਸਕਦਾ ਗਵਰਨਮੈਂਟ ਏਜੰਸੀਜ਼ ਵੀ ਇਹਦੇ ਅੰਦਰ ਇਨਵੋਲਵ ਹੋਣ ਕਿ ਜਿਹੜਾ ਬਿੱਲ ਪਾਸ ਕਰ ਦਿੰਦੇ ਨੇ। ਇਹੋ ਜਿਹੇ ਤਾਂ ਕੇਸਿਸ ਜੇ ਤੁਸੀਂ ਸਰਕਾਰੀ ਸਕੀਮ ਨੂੰ ਛੱਡ ਦਿਓ, ਈਵਨ ਪ੍ਰਾਈਵੇਟ ਦੇ ਵਿੱਚ ਵੀ ਆਉਂਦੇ ਨੇ ਕਿ ਜਦੋਂ ਫਰਾਡ ਫੜਿਆ ਜਾਂਦਾ ਹਸਪਤਾਲ ਦਾ ਜਾਂ ਡਾਕਟਰ ਦਾ ਜਾਂ ਪੇਸ਼ੈਂਟ ਦਾ। ਪਰ ਇਹ ਜ਼ਰੂਰ ਮੈਨੂੰ ਲੱਗਦਾ ਜਦ ਇਹ ਸਰਕਾਰੀ ਸਕੀਮ ਆਏਗੀ ਤਾਂ ਇਹ ਸ਼ਾਇਦ ਵੱਧ ਹੀ ਨਾ ਜਾਣ, ਘਟਣਗੀਆਂ ਤਾਂ ਨਹੀਂ।
ਇੱਕ ਹੋਰ ਵੀ ਚੰਡੋਕ ਸਾਹਿਬ ਗੱਲ ਹੈਗੀ ਹੈ, ਹੁਣ ਸਾਰੇ ਤਾਂ ਨਹੀਂ ਪਰ ਕੁਝ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਅਸੀਂ ਇਹ ਗੱਲ ਦੇਖੀ ਵੀ ਹੈ, ਕੁਝ ਕੇਸ ਸਟੱਡੀ ਸਾਹਮਣੇ ਵੀ ਆਈਆਂ ਕਿ ਤੁਸੀਂ ਜਦੋਂ ਕੋਈ ਟ੍ਰੀਟਮੈਂਟ ਕਰਾਉਣ ਜਾਂਦੇ ਹੋ ਤਾਂ ਬੰਦਾ ਕਹਿੰਦਾ ਯਾਰ ਤੂੰ ਕਰਾ ਲੈ, ਤੇਰੇ ਕਿਹੜਾ ਪੈਸੇ ਲੱਗਣੇ, ਹੈਲਥ ਇੰਸ਼ੋਰੈਂਸ ਦੇ ਵਿੱਚ ਹੀ ਕਵਰ ਹੋ ਜਾਣਾ। ਸੋ ਅਜਿਹੇ ਦੇ ਵਿੱਚ ਹਸਪਤਾਲਾਂ ਦਾ, ਹਸਪੀਟਲਸ ਦਾ ਲਾਲਚ ਨਹੀਂ ਵੱਜੇਗਾ ਕਿ ਮਰੀਜ਼ ਆਵੇ, ਕਰਾਣਾ ਤਾਂ ਉਹਨੇ ਇਹ ਵਾਲਾ ਕੰਮ ਹੈ, ਪਰ BCD ਨਾਲ ਹੀ ਕਰ ਦੋ, ਇਹ ਕਹਿ ਕੇ ਕਿ ਤੇਰਾ ਪੈਸਾ ਤਾਂ ਉਧਰੋਂ ਹੀ ਆਣਾ?
ਸਰ, ਇਹਦੇ ਅੰਦਰ ਦੋ ਚੀਜ਼ਾਂ ਹੈ। ਪਹਿਲੀ ਗੱਲ ਤਾਂ ਪੇਸ਼ੈਂਟ ਨੂੰ ਵੀ ਥੋੜਾ ਸੁਚੇਤ ਹੋਣਾ ਪਏਗਾ, ਜੇ ਕੋਈ ਉਹਨੂੰ ਪਾਰਟਿਕੂਲਰ ਟ੍ਰੀਟਮੈਂਟ ਚਾਹੀਦੀ ਉਹੀ ਲਵੇ, ਫਾਲਤੂ ਦੀ ਨਾ ਲਏ, ਸਰੀਰ ਤਾਂ ਤੁਹਾਡਾ ਆਪਣਾ ਹੈ।
ਆਪਣਾ, ਯੈਸ।
ਹੁਣ ਸਪੋਜ਼ ਤੁਹਾਨੂੰ ਲੱਗਦਾ ਹੈ ਕਿ ਨਹੀਂ, ਇਹ ਤਾਂ ਉਹ ਗੱਲ ਹੋ ਗਈ ਜੀ, ਗੱਡੀ ਐਕਸੀਡੈਂਟ ਹੋ ਕਰ ਆਈ, ਲੱਗੀ ਬੰਪਰ ਹੈ, ਤੁਸੀਂ ਕਹਿੰਦੇ ਯਾਰ ਪਿੱਛੇ ਵੀ ਲੱਗੇ, ਉਹਦੀ ਵੀ ਜਿਹੜਾ ਲਾਈਟਾਂ ਚੇਂਜ ਕਰਾ ਲੈਣ। ਪਰ ਜਿਹੜਾ ਇੰਸ਼ੋਰੈਂਸ ਸਰਵੇਅਰ ਹੁੰਦਾ ਹੈ, ਐਦਾਂ ਹੀ ਜਿਹੜੀ ਆਡਿਟ ਟੀਮ ਜਾਂਦੀ, ਉਹ ਚੈੱਕ ਕਰਦੀ ਹੈ ਕਿ ਕੀ ਹੈਗਾ, ਤੁਸੀਂ ਕਿਹੜੀ ਦਵਾਈ ਲੈ ਰਹੇ ਸੀ। ਇਹ ਹੋ ਸਕਦਾ ਉਹ ਕੱਢਦੇ ਜੀ ਏਲਮੈਂਟ ਤੁਹਾਡੇ ਕੋਲ ਤਾਂ ਪਹਿਲਾਂ ਦੀ ਸੀਗੀ, ਤੁਸੀਂ ਉਹੀ ਟ੍ਰੀਟਮੈਂਟ ਲਓ ਜਿਹੜੀ ਤੁਹਾਨੂੰ ਚਾਹੀਦੀ ਹੈ। ਹੁਣ ਜਿਹੜੀ ਆਡਿਟ ਟੀਮ ਜਾਂਦੀ ਹੈ, ਉਹ ਚੈੱਕ ਕਰੇਗੀ ਔਰ ਜੇ ਉਹਨਾਂ ਨੇ ਹਸਪੀਟਲ ਦਾ ਕਲੇਮ ਡਿਨਾਈ ਕਰਤਾ, ਅਲਟੀਮੇਟਲੀ ਤੁਹਾਨੂੰ ਆਪਣੀ ਜੇਬ ਤੋਂ ਦੇਣਾ ਪਏਗਾ। ਇਹ ਵੀ ਪ੍ਰੋਬਲਮ ਨੂੰ ਸਮਝਣਾ। ਹਸਪੀਟਲ ਤਾਂ ਫਿਰ ਤੁਹਾਡੇ ਨਾਂ ਤੇ ਬਿੱਲ ਦੇ ਦੇਗਾ, ਕਿਉਂਕਿ ਹਸਪੀਟਲ ਨੇ ਤਾਂ ਆਪਣੀ ਕਾਸਟ ਰਿਕਵਰ ਕਰਨੀ ਹੀ ਕਰਨੀ ਹੈ, ਸਪੈਸ਼ਲੀ ਪ੍ਰਾਈਵੇਟ ਸੈਕਟਰ ਨੂੰ।
ਯਾਰ ਕਰਨੀ ਕਰਨੀ ਹੈ ਉਹਨਾਂ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਚੰਡੋਕ ਸਾਹਿਬ, ਇਹ ਤੋਂ ਜ਼ਿਆਦਾ ਬੈਟਰ ਇਹ ਨਾ ਹੋਵੇ ਕਿ ਸਰਕਾਰੀ ਹਸਪਤਾਲਾਂ ਨੂੰ ਹੀ ਇੰਨਾ ਕੁ ਵਧੀਆ ਕਰ ਦਿੱਤਾ ਜਾਵੇ ਕਿ ਤੁਹਾਨੂੰ ਕਲੇਮ ਲੈਣ ਦੀ ਲੋੜ ਹੀ ਨਾ ਪਵੇ, ਤੁਹਾਨੂੰ ਪ੍ਰਾਈਵੇਟ ਹਸਪਤਾਲ 'ਚ ਜਾਣ ਦੀ ਲੋੜ ਹੀ ਨਾ ਪਵੇ?
ਸਰ, ਗਵਰਨਮੈਂਟ ਹਸਪੀਟਲਸ ਕਦੀ ਵੀ ਤੁਸੀਂ ਪ੍ਰਾਈਵੇਟ ਸੈਕਟਰ ਨਾਲ ਦੇਖੋਗੇ ਤਾਂ ਥੋੜੀ ਜੀ ਕੰਡੀਸ਼ਨ ਉਹਨਾਂ ਦੀ ਘੱਟ ਹੀ ਹੁੰਦੀ ਹੈ। No doubt PGI I think India ਦੇ ਟੌਪ 3 ਜਾਂ 4 ਹਸਪੀਟਲਸ 'ਚ ਆਉਂਦਾ, ਜਿਹੜਾ ਚੰਡੀਗੜ੍ਹ ਦੇ ਵਿੱਚ ਹੈਗਾ, Post Graduate Institute of Medical Education Research।
ਯੈਸ ਜੀ ਜੀ
ਬਹੁਤ ਅੱਛੀ ਫੈਸਿਲਿਟੀਜ਼ ਹੈ, ਪਰ ਇੰਨਾ ਰਸ਼ ਹੁੰਦਾ ਹੈ ਔਰ ਕੋਈ ਗਲਤ ਗੱਲ ਨਹੀਂ ਹੈ ਜੀ, ਜਿਹੜਾ ਆਮ ਤਬਕੇ ਦਾ ਬੰਦਾ ਉਹ ਅਫੋਰਡ ਨਹੀਂ ਕਰ ਪਾਉਂਦਾ ਪ੍ਰਾਈਵੇਟ ਹਸਪੀਟਲਸ ਨੂੰ ਤੇ ਉਹ ਫਿਰ ਸਰਕਾਰੀ ਹਸਪਤਾਲ ਜਾਂਦਾ, ਪਰ ਸਰਕਾਰੀ ਹਸਪਤਾਲ ਤੇ ਇੰਨਾ ਲੋਡ ਹੁੰਦਾ ਕਿ ਓਵਰਫਲੋ ਹੋ ਕੇ ਪ੍ਰਾਈਵੇਟ ਹਸਪੀਟਲ ਜਾਂਦਾ ਹੀ ਜਾਂਦਾ ਹੈ।
ਯੈਸ। ਹੂੰ ਹੂੰ
ਹੁਣ ਸਰਕਾਰ ਨੇ ਕਿਹਾ ਤਾਂ ਹੈ ਕਿ ਇਸ ਪ੍ਰਾਈਵੇਟ ਤੇ ਗਵਰਨਮੈਂਟ ਦੋਨੋਂ ਕਰਨਗੀਆਂ, ਕਿੰਨਾ ਕੁ ਇੰਪਲੀਮੈਂਟ ਕਰ ਪਾਉਂਦੀਆਂ ਨੇ?
ਹੂੰ ਹੂੰ ਹੂੰ
ਔਰ ਇੱਕ ਚੀਜ਼ ਇਹ ਨਾ ਭੁੱਲੀਏ ਹਰਪ੍ਰੀਤ ਜੀ, ਇਹਦੇ ਅੰਦਰ ਥੋੜਾ ਜਿਹਾ ਮੈਥਸ ਇਨਵੋਲਵਡ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ।
ਜੀ ਜ਼ਰੂਰ।
ਜਦ ਤੁਸੀਂ ਇੱਕ ਕੋਈ ਵੀ ਹਸਪੀਟਲ, ਪ੍ਰਾਈਵੇਟ ਹਸਪੀਟਲ ਜਾਂਦੇ ਹੋ, ਫੋਰ ਐਗਜ਼ਾਮਪਲ ਸਟੰਟ ਲਈ ਇੱਕ ਐਗਜ਼ਾਮਪਲ ਦੇ ਰਿਹਾ, ਉਹ ਕਹਿੰਦਾ ਜੀ ਜੇ ਤੁਸੀਂ ਆਇਓ ਤਾਂ ਤੁਹਾਨੂੰ 2 ਲੱਖ ਰੁਪਏ ਲੱਗਣਗੇ।
ਹਾਂ, ਯੈਸ। ਹੂੰ
ਜਦ ਤੁਸੀਂ ਇੰਸ਼ੋਰੈਂਸ ਕੰਪਨੀ ਦੀ ਜਾਂਦੇ, ਤੁਹਾਨੂੰ ਕੋਸਟ ਤਾਂ ਪਤਾ ਨਹੀਂ ਲੱਗਦੀ, ਲੇਕਿਨ ਉਹ ਵੱਡੇ ਹਸਪਤਾਲ ਨੇ, ਉਹ ਵੱਡੀ ਇੰਸ਼ੋਰੈਂਸ ਕੰਪਨੀ ਨੇ ਇੱਕ ਟਾਈ ਅਪ ਕੀਤਾ ਹੁੰਦਾ ਹੈ ਕਿ ਅੱਜ ਅਸੀਂ ਇਸ ਮਹੀਨੇ ਤੇ 10,000 ਓਪਨ ਹਾਰਟ ਸਰਜਰੀ ਕਰਾਂਗੇ ਤੇ ਅਸੀਂ ਤੁਹਾਨੂੰ 1 ਲੱਖ ਹੀ ਦਵਾਂਗੇ।
ਹੂੰ
ਹੁਣ ਇਹ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ, ਜੇ ਸਰਕਾਰ ਨੇ ਕੱਲ ਟਾਈ ਅਪ ਕਰਕੇ 50,000 ਕਰਤਾ, ਹੋ ਸਕਦਾ ਕੋਈ ਪ੍ਰਾਈਵੇਟ ਹਸਪੀਟਲ ਇੰਟਰਸਟਿਡ ਹੀ ਨਾ ਹੋਏ, ਉਹ ਕਹਿਣ ਜੀ ਇੰਨੇ ਘੱਟ 'ਚ ਮੈਂ ਕਰਨਾ ਹੀ ਨਹੀਂ ਚਾਹੁੰਦਾ, ਔਰ ਜੇ ਕਰਨਾ ਚਾਹੁੰਦਾ ਤਾਂ ਕੋਈ ਬਹਾਨੇ ਲੱਭਣ ਕਿ ਸਾਡੇ ਬੈੱਡ ਫੁੱਲ ਹੈ, ਇਹ ਫੁੱਲ ਹੈ।
ਹੂੰ ਕਰਨਾ ਹੀ ਨਹੀਂ, ਯੈਸ। ਹੂੰ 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 ਸੋ ਪ੍ਰੈਕਟੀਕਲੀ ਥੋੜਾ ਜਿਹਾ ਮੁਸ਼ਕਲ ਹੋਏਗਾ।
ਇਹ ਵੀ ਤਾਂ ਪ੍ਰੋਬਲਮ ਆ ਜਾਂਦੀ ਹਸਪਤਾਲਾਂ 'ਚ,
ਚਲੋ ਹਾਂ, ਮੁੱਕਦੀ ਗੱਲ ਆ, ਲਾਸਟ ਸਵਾਲ ਕਿ ਮੈਂ ਫਿਰ ਉਹੀ ਸਵਾਲ ਦੁਹਰਾ ਰਿਹਾ ਕਿ ਜਿਨ੍ਹਾਂ ਲੋਕਾਂ ਨੇ ਆਪਣੀ HealthInsurance ਕਰਾਈ ਪਈ ਹੈ, ਉਹ ਕੰਟੀਨਿਊ ਰੱਖਣ?
ਚੈਲੰਜ ਆ ਸਕਦਾ ਕਈ ਚੀਜ਼ਾਂ ਦੇ ਵਿੱਚ। 100% ਕੰਟੀਨਿਊ ਰੱਖਣ ਜੀ, ਉਹਨੂੰ ਛੇੜਛਾੜ ਬਿਲਕੁਲ ਨਾ ਕਰੋ ਔਰ ਕਰਨੀ ਵੀ ਨਹੀਂ ਚਾਹੀਦੀ ਹੈ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ।
ਹੂੰ ਹੂੰ
ਕੱਲ ਕੋਈ ਇਹੋ ਜਿਹੀ ਡਿਜ਼ੀਜ਼ ਆ ਗਈ ਜਿਹੜੀ ਸਰਕਾਰ ਕਵਰ ਨਹੀਂ ਕਰ ਰਹੀ, ਕੈਪਿੰਗ ਆ ਗਈ, ਕੱਲ ਤੁਸੀਂ ਹਸਪਤਾਲ ਗਏ ਹੋ, ਕੱਲ ਪ੍ਰੀਮੀਅਮ ਨਹੀਂ ਆਇਆ, ਤੁਸੀਂ ਇਸ ਗੇੜੇ 'ਚ ਨਾ ਪਾਓ।
ਹੂੰ ਹੂੰ ਹੂੰ
ਉਹ ਤੁਹਾਡੇ ਕੋਲ ਇੱਕ ਐਕਸਟਰਾ ਚੀਜ਼ ਦਿੱਤੀ ਹੈ, ਤੁਸੀਂ ਉਸ ਟਾਈਮ 'ਚ ਆਪਣੀ ਸਮਝ ਯੂਜ਼ ਕਰਕੇ ਜੇ ਤੁਹਾਨੂੰ ਸਰਕਾਰੀ ਮਿਲਿਆ ਤੁਸੀਂ ਜ਼ਰੂਰ ਲਓ, ਫਿਰ ਤੁਸੀਂ ਪ੍ਰਾਈਵੇਟ ਨਾ ਛੇੜੋ, ਕਿਉਂਕਿ ਹਰਪ੍ਰੀਤ ਜੀ ਤੁਹਾਡੇ ਫਿਰ ਨੋ ਕਲੇਮ ਬੋਨਸ ਵੀ ਰਿਡਿਊਸ ਹੁੰਦਾ ਹੈ।
ਯੈਸ। ਹੂੰ ਹੂੰ ਬੋਨਸ ਵੀ ਰਿਡਿਊਸ ਹੋ ਜਾਣਾ।
ਅੱਜ ਤੁਸੀਂ 10 ਲੱਖ ਤੋਂ 11 ਲੱਖ ਤੋਂ 12 ਲੱਖ 13 ਲੱਖ ਚਲੇ ਗਏ ਹੋ, ਉਹ 13 ਲੱਖ ਤੋਂ 12 ਲੱਖ, ਫਿਰ ਤੁਸੀਂ ਆਪਣੀ ਪਾਲਿਸੀ ਨੂੰ ਛੇੜੋ ਹੀ ਨਾ ਜੇ ਤੁਹਾਨੂੰ ਸਰਕਾਰੀ ਮਿਲ ਜਾਂਦਾ।
ਹੂੰ ਹੂੰ ਹੂੰ
But as a main thing ਤੁਹਾਨੂੰ ਇਹ ਰੱਖਣਾ ਚਾਹੀਦਾ, ਸਰਕਾਰੀ ਨੂੰ ਐਜ਼ ਅ ਬੈਕਅਪ ਰੱਖਣਾ ਚਾਹੀਦਾ। ਮੈਂ ਦੂਜੇ ਤਰੀਕੇ ਨਾਲ ਇਹਨੂੰ ਕਵਾਂਗਾ।
ਬੈਕਅਪ ਰੱਖੋ। ਚਲੋ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਟਾਈਗਰ ਚੰਡੋਕ ਜੀ ਤੁਹਾਡਾ। ਸੋ ਸਾਡਾ ਮੇਨ ਮਕਸਦ ਇਸ ਪ੍ਰੋਗਰਾਮ ਦਾ ਇਹ ਹੁੰਦਾ ਕਿ ਤੁਹਾਨੂੰ ਅਵੇਅਰ ਕੀਤਾ ਜਾਵੇ, ਜਾਗਰੂਕ ਕੀਤਾ ਜਾਵੇ ਤੁਹਾਡੇ ਪੈਸੇ ਲਈ, ਤੁਹਾਡੇ ਸੋਨੇ ਲਈ, ਤੁਹਾਡੀ investment ਦੇ ਲਈ, ਤੁਹਾਡੀ ਹੈਲਥ ਲਈ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਣ ਦੀ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਹਾਂ। ਦੇਸ਼ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।
MutualFunds ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।